ਮਾਨਜੋਗ ਸੀਐਮ ਸਾਹਿਬ ਅਲਰੇਡੀ ਆਰਗਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਉਹਦੇ ਤਹਿਤ ਔਰ ਜਿਹੜਾ 15 ਗਾ ਵਾਸਤੇ ਸਿਕਿਉਰਿਟੀ ਮੀਜਰਸ ਲੈ ਰਹੇ ਆ ਸਪੈਸ਼ਲ ਆਪਰੇਸ਼ਨ ਚਲਾਏ ਜਾ ਰਹੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਉਹਦੇ ਤਹਿਤ ਬਹੁਤ ਵੱਡੀ ਸਕਸੈਸ ਸਾਨੂੰ ਮਿਲੀ ਹੈ ਇੱਕ ਕ੍ਰਾਸ ਬਾਰਡਰ ਵੈਪਨ ਜਿਹੜਾ ਸਮਗਲਿੰਗ ਨੈਟਵਰਕ ਹੈ ਉਹ ਡਿਸਪੈਂਟਲ ਕੀਤਾ ਬਸਟ ਕੀਤਾ ਸੱਤ ਸੋਫਿਸਟੀਕੇਟਿਡ ਪਿਸਟਲ ਫੜੇ ਗਏ ਇਹਦੇ ਚ ਔਰ ਚਾਰ ਇਹ ਦੋਸ਼ੀ ਇਹਦੇ ਚ ਗ੍ਰਫਤਾਰ ਹੋਏ ਨੇ ਜੇ ਆਪਾਂ ਇਹਨਾਂ ਦਾ ਬ੍ਰੇਕਅਪ ਦੇਖੀਏ ਸਾਰੇ ਬੜੇ ਸਫਿਸਟੀਕੇਟਿਡ ਵੈਪਨ ਨੇ ਦੋ ਹੈਗੇ ਪੀਐਕਸ 5 9ਐਮਐਮ ਦੇ ਦੋ ਗਲੌਕ ਨੇ 9ਐਮਐਮ ਔਰ ਤਿੰਨ ਹੈਗੇ ਪੁਆਇੰਟ 30 ਬੋਰ ਦੇ ਜਿਹੜੇ ਕਰਾਸ ਦੀ ਬਾਰਡਰ ਆ ਰਹੇ ਨੇ 30 ਬੋਰ ਦੇ ਪਿਸਟਲ ਔਰ ਇਹਨਾਂ ਦਾ ਕੁਝ ਕਾਰਟ੍ਰਿਜਸ ਨੇ ਬੇਸਿਕਲੀ ਇਹ ਪਾਕਿਸਤਾਨ ਬੇਸ ਸਮਗਲਰ ਹੈਗਾ ਇੱਕ ਸ਼ਾ ਨਾ ਆਂ ਦਾ ਉਹਦੇ ਥਰੂ ਇਹ ਕਨਸਾਈਨਮੈਂਟ ਭੇਜੀ ਗਈ ਹੈ ਔਰ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ ਦਾਉਕੇ ਪਿੰਡ ਹੈ ਥਾਣਾ ਕਰਿੰਡਾ ਅਮਰਸਰ ਰੂਰਲ ਦੇ ਵਿੱਚ ਇਹਦਾ ਘਰ ਬਿਲਕੁਲ ਬਾਰਡਰ ਦੇ ਉੱਤੇ ਹੈ ਉੱਥੇ ਡਰੋਨ ਰਾਹੀਂ ਕਨਸਾਈਨਮੈਂਟਸ ਰਿਸੀਵ ਕਰਦਾ ਇਹਦਾ ਇੱਕ ਰਿਲੇਟਿਵ ਹੈ ਰਮਨਪ੍ਰੀਤ ਜੋ ਕਿ ਰਾਜਸਥਾਨ ਸੀ ਅਮਰਸਰ ਰੂਲ ਦਾ ਰਹਿਣ ਵਾਲਾ ਹੈ ਇਹ ਦੋਨੋਂ ਕਨਸਾਈਨਮੈਂਟਸ ਉੱਥੋਂ ਚੁੱਕਦੇ ਆ ਤੇ ਜਿਹੜਾ ਬਾਹਰ ਬੈਠਾ ਪਾਕਿਸਤਾਨ ਹੈਂਡਲਰ ਹੈ ਸਮਗਲਰ ਉਹਨਾਂ ਨੂੰ ਡਾਇਰੈਕਟ ਕਰਦਾ ਕਿ ਤੁਸੀਂ ਫਲਾਨੀ ਜਗ੍ਹਾ ਤੁਹਾਨੂੰ ਕੋ ਬੰਦਾ ਮਿਲੇਗਾ ਉਹ ਉਹਨੂੰ ਜਾ ਕੇ ਹੈਂਡਓਵਰ ਕਰਦੇ ਅੱਗੇ ਉਹਦੇ ਜਿਹੜੇ ਦੋ ਮੇਨ ਬੰਦੇ ਫੜੇ ਗਏ ਆ ਹੋਰ ਉਹ ਹੈਗਾ ਪ੍ਰਤਾਪ ਸਿੰਘ ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਕੁਲਕੜੀ ਦਾ ਇਥੇ ਆਪਣੇ ਇੱਕ ਰਿਸ਼ਤੇਦਾਰ ਕੋਲ ਰਹਿ ਰਿਹਾ ਸੀਗਾ ਉਹ ਤੇ ਉਹਦਾ ਇੱਕ ਹੋਰ ਰਿਲੇਟਿਵ ਹੈ ਸਰਬਜੀਤ ਬੱਬਲ ਥਾਣੇ ਵੇਰਕੇ ਦੇ ਵਿੱਚ ਰਹਿੰਦਾ ਦੇਬੀ ਵਾਲਾ ਬਾਜ਼ਾਰ ਇਹ ਦੋਨੋਂ ਬੰਦੇ ਆਕਾਸ਼ਦੀਪ ਤੇ ਰਮਨਪ੍ਰੀਤ ਤੋਂ ਪਿੱਛੇ ਜੀ ਵੀ ਕਨਸਾਈਨਮੈਂਟ ਇਹਨਾਂ ਨੇ ਕੁਝ ਪਿਸਟਲ ਦੀ ਲਈ ਔਰ ਅੱਗੇ ਇਹਨਾਂ ਨੇ ਗੈਂਗਸਟਰ ਨੈਟਵਰਕ ਨੂੰ ਜਿਹੜੀ ਦੇਣੀ ਹੁੰਦੀ ਸੀਗੀ ਸੋ ਮੈਂ ਸਮਝਦਾ ਕਿ ਬਹੁਤ ਵੱਡੀ ਕਾਮਯਾਬੀ ਇਹ ਮਿਲੀ ਹੈ ਸਾਡੀ ਟੀਮ ਨੂੰ ਜਿਹਦੀ ਰੈਨੂਵਾਈ ਕਰ ਰਹੇ ਸੀ ਡੀਸੀਪੀ ਸਾਡੇ ਰਵਿੰਦਰਪਾਲ ਜੀ ਆਪਣੇ ਜਗਵਿੰਦਰ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਬਹੁਤ ਵਧੀਆ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹਦੇ ਨਾਲ ਵੱਡਾ ਕ੍ਰਾਈਮ ਜਿਹੜਾ ਰੀਜਨ ਦੇ ਵਿੱਚ ਟਲਿਆ ਕਿਉਂਕਿ ਜੇ ਆਪਾਂ ਦੇਖੀਏ ਕਿ ਸਾਰੇ ਹੀ ਐਨਏ ਸਫਿਸਟਿਕੇਟ ਤੇ ਨਵੇਂ ਹਥਿਆਰ ਨੇ ਤੇ ਇਹਦੇ ਵਿੱਚ ਜੇ ਮਾੜੇ ਐਲੀਮੈਂਟਸ ਜਿੱਥੇ ਵਾਸਤੇ ਪੌਂਟਡ ਨੇ ਸੀਗੇ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਂਦੇ ਤਾਂ ਕਿੰਨਾ ਇਦੇ ਨਾਲ ਨੁਕਸਾਨ ਹੋ ਸਕਦਾ ਇਹਦੇ ਤੇ ਜਿਹੜੀ ਬਾਕੀ ਕੰਮ ਵੀ ਅਸੀਂ ਕਰ ਰਹੇ ਆ ਜੋ ਆਕਾਸ਼ ਦੀਪ ਕਾਸ਼ ਹੈ ਇਹਦੇ ਤੋਂ ਇਹ ਗੱਲ ਪੁੱਛ ਕੇ ਚਾਈ ਹੈ ਕਿ ਇਹ ਪਹਿਲਾਂ ਵੀ ਇਹਨਾਂ ਨੇ ਕਨਸਾਈਨਮੈਂਟਸ ਹੀਰੋਇਨ ਦੀਆਂ ਤੇ ਵੈਪਨਸ ਦੀਆਂ ਚੁੱਕੀਆਂ ਤੇ ਲੋਕਾਂ ਨੂੰ ਦਿੱਤੀਆਂ ਹੁਣ ਮੇਜਰ ਟਾਸਕ ਅਸੀਂ ਇਹ ਕੰਮ ਕਰ ਰਹੇ ਹਾਂ ਕਿ ਉਹ ਲੋਕ ਕੌਣ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹ ਪਿਸਟਲ ਦੀ ਜਿਹੜੀ ਪ੍ਰਾਈਸ ਹੈ ਕੀ ਉਹਨਾਂ ਨੇ ਮੁਕਰਰ ਕੀਤੀ ਪਾਕਿਸਤਾਨ ਸਮੱਗਲਰ ਕਿੱਦਾਂ ਉਹ ਹਵਾਲਾ ਰਾਹੀਂ ਵਾਪਸ ਜਾਣੀ ਸੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਆਪਾਂ ਪੂਰਾ ਫੋਕਸ ਕਰ ਰਹੇ ਹਾਂ ਔਰ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਇਹਦੇ ਤੇ ਡੀਪਲੀ ਇਨਵੈਸਟੀਗੇਟ ਕੀਤਾ ਜਾਵਾਂਗਾ ਇਹਨਾਂ ਦਾ ਪਹਿਲਾਂ ਦਾ ਪਰਚੇ ਦਾ ਮੈਂ ਕੱਲੇ ਬੱਬਲ ਤੇ ਹੈਗਾ ਜੀ ਉਹ ਵੀ ਇੱਕ 354 ਦਾ ਹੈਗਾ ਆਊਟਰੇਜਿੰਗ ਦੀ ਮੋਡੈਸਟੀ ਆਫ ਊਮਨ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਹੈ ਬਾਕੀ ਇਹਨਾਂ ਦੇ ਕੋਈ ਨਹੀਂ ਫਰੈਸ਼ ਨੇ ਸਾਰੇ ਪਰ ਇਹਨੇ ਪੁੱਛ ਕੇ ਤੋਂ ਕਾਫੀ ਦੋ ਤਿੰਨ ਮਹੀਨੇ ਤੋਂ ਇਹ ਆਪਣੇ ਆਪ ਨੂੰ ਦੱਸਦੇ ਵੀ ਸੀ ਸਰਗਰਮਾ ਬਿਕਾਜ਼ ਆਫ ਪ੍ਰੋਕਸੀਮਿਟੀ ਟੂ ਇੰਟਰਨੈਸ਼ਨਲ ਬਾਰਡਰ ਜਬਾੜੀ ਦੇ ਫਰੋਜ਼ਪੁਰ ਦਿੱਤਾ ਨੇ ਸੋਪਰ ਕੀ ਮਕਸਦ ਉਹ ਆਤੇ ਮਗਾਈ ਮਕਸਦ ਤੁਹਾਨੂੰ ਮੈਂ ਦੱਸਿਆ ਕ੍ਰਿਮੀਨਲਸ ਨੂੰ ਅੱਗੇ ਦੇਣੇ ਸੀਗੇ ਇਹਨਾਂ ਨੂੰ ਬਾਹਰੋਂ ਇਸ਼ਾਰਾ ਆਉਣਾ ਸੀਗਾ ਅਜੇ ਕਿ ਤੁਸੀਂ ਕਿੱਥੇ ਦੇਣੇ ਆ ਵੱਡਾ ਸੀ ਸੈਕੰਡ ਲੈਵਲ ਤੱਕ ਪਹੁੰਚ ਗਏ ਆ ਫਰਸਟ ਲੈਵਲ ਹੋ ਗਿਆ ਕਾਸ਼ਦੀਪ ਐਂਡ ਰਮਨਪ੍ਰੀਤ ਜਿਹੜੇ ਰਿਸੀਵ ਕਰਦੇ ਆ ਡਰੋਨ ਨਾਲ ਹੀ ਬਾਰਡਰ ਤੇ ਸੈਕੰਡ ਲੈਵਲ ਆ ਉਹਨਾਂ ਤੋਂ ਜਿਹੜਾ ਬੰਦਾ ਕਲੈਕਟ ਕਰਦਾ ਜੇ ਆਪਾਂ ਦੇਖੀਏ ਫਿਰੋਜ਼ਪੁਰ ਤੋਂ ਬੰਦਾ ਇੱਥੇ ਲੈਣ ਆ ਰਿਹਾ ਬਾਰਡਰ ਦੇ ਏਰੀਏ ਚ ਤੇ ਨਾਲ ਉਹਨੇ ਆਪਣਾ ਰਿਸ਼ਤੇਦਾਰ ਐ ਸਰਬਜੀਤ ਬੱਬਲ ਉਹ ਲਾਇਆ ਉਹ ਉਹਨਾਂ ਨੇ ਕਲੈਕਟ ਕੀਤੇ ਵਹੀਕਲ ਤੇ ਤੇ ਉਸ ਤੋਂ ਬਾਅਦ ਅੱਗੇ ਉਹਨਾਂ ਨੇ ਡਾਇਰੈਕਸ਼ਨ ਵੇਟ ਕਰ ਰਹੇ ਸੀ ਕਿ ਕਿਹਨੂੰ ਦੇਣੇ ਆ ਉਹ ਉੱਥੇ ਜਾ ਕੇ ਕੜੀ ਪਹਿਲਾਂ ਪੁਲਿਸ ਨੇ ਸਾਰਾ ਇੰਟਰਸੈਪਟ ਕਰ ਲਿਆ ਔਰ ਮੈਂ ਸਮਝਦਾ ਜੇ ਆਪਾਂ ਸੱਤ ਵੈਪਨ ਇਜ਼ ਨਾਟ ਅ ਸਮਾਲ ਰਿਕਵਰੀ ਐਂਡ ਹਾਂਜੀ ਬਿਲਕੁਲ ਕਹਿ ਸਕਦੇ ਆ ਜੀ ਅਸੀਂ ਲੱਗੇ ਹੋ ਸਾਡੇ ਆਪਰੇਸ਼ਨ ਚੱਲਦੇ ਰਹਿੰਦੇ ਆ ਐਂਡ ਮੈਂ ਇੱਥੇ ਗੱਲ ਖਾਸ ਕਰਕੇ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਤੇ ਵੀ ਆਰ ਵੈਰੀ ਪ੍ਰਾਊਡ ਕਿ ਹਮੇਸ਼ਾ ਤੁਸੀਂ ਦੇਖਦੇ ਹੋ ਕਿ ਵੱਡੀਆਂ ਸਿਗਨੀਫੀਕੈਂਟ ਰਿਕਵਰੀਜ਼ ਕੀਤੀ ਜਾਂਦੀਆਂ ਚਾਹੇ ਡਰੱਗ ਫਰੰਟ ਹੈ ਚਾਹੇ ਵੈਪਨਸ ਹੈ ਜਾਂ ਹੋਰ ਗੈਂਗਸਟਰ ਦੇ ਉੱਤੇ ਸੋ ਮੈਂ ਦਿੱਲੀ ਨੂੰ ਮੁਬਾਰਕਬਾ ਦਿੰਦਾ ਆਪਣੀ ਟੀਮ ਨੂੰ ਬਹੁਤ ਵੱਡੀ ਰਿਕਵਰੀ ਹੋਈ ਹੈ ਤੇ ਮੀਟ ਦਾ ਮਤਲਬ ਦਿਸਿੰਗ ਦਾ ਜੀਸੀਲ ਆਫ ਪੀਐਸਐਫ ਆ ਉਹਨਾਂ ਦੇ ਨਾਲ ਤੁਹਾਡੀ ਮੈਂ ਗਵਰਨਮੈਂਟ ਦੇਖੋ ਪੀਐਸਐਫ ਨਾਲ ਸੀ ਸ਼ੇਅਰ ਕਰਦੇ ਰਹਿੰਦੇ ਨੇ ਜਿਹੋ ਜੀ ਵੀ ਇਨਪੁਟ ਆਉਂਦੀ ਹੈ ਬਟ ਦਿਸ ਵਾਸ ਇਨ ਇੰਟੈਲੀਜੈਂਸ ਰਿਲੇਡ ਆਪਰੇਸ਼ਨ ਬਾਏ ਦੀ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਸਰ ਐਂਡ ਲਿਫਟਸ ਤੇ ਗਈ ਹੈ ਪਾਕਿਸਤਾਨ ਮੀਡੀਆ ਕਿ ਕਿ ਨੇ ਪੈਸਾ ਵੀ ਇਹ ਤਾਂ ਸਾਰੇ ਨਾ ਪਾਕਿਸਤਾਨ ਨਾ ਚਾਹੀਨੇ ਬਾਹਰੋਂ ਆਉਂਦੇ ਯੂਰਪ ਵਗੈਰਾ ਦੇ ਵਿੱਚ ਉਹ ਜਿਵੇਂ ਉਹ ਬਲੌਕ ਵਗੈਰਾ ਹੈਗਾ ਕੰਪਨੀਆਂ ਪੀ ਐਕਸ 5 ਨੇ ਪਾਕਿਸਤਾਨ ਚ ਨਹੀਂ ਹੈਗੀਆਂ ਸਾਰੇ ਬਾਹਰ ਯੂਰੋਪੀਅਨ ਉੱਥੋਂ ਨੇ ਮੇਡ ਹੈਗੇ ਜਿਹੜਾ 9.30 ਹੈ ਉਹ ਚਾਈਨੀਸ ਮੇਡ ਹੁੰਦੇ ਸਟਾਰ ਜਿਹੜੇ ਪਹਿਲਾਂ ਵੀ ਟੈਰਰਿਜ਼ਮ ਚ ਫੜੇ ਜਾਂਦੇ ਰਹੇ ਪਹਿਲਾ ਇੱਕ ਨਾ ਨਾ ਤਾਂ ਇਹ ਨੂੰ ਕੰਟੇਨਿੰਗ ਦੇ ਕੋਈ ਤਰ੍ਹਾਂ ਨਹੀਂ ਕੋਈ ਸ਼ਾਦਾਵਾ ਇਹਨਾਂ ਦਾ ਕਨੈਕਸ਼ਨ ਹੋ ਸਕਦਾ ਦੇਖੋ ਪਤਾ ਕੀ ਗੱਲ ਹੈ ਜੀ ਇਹ ਨਾਮ ਵੀ ਬਦਲ ਲੈਂਦੇ ਆ ਜੋ ਇਹਨਾਂ ਦੇ ਫੋਨਸ ਦੇ ਵਿੱਚੋਂ ਜਾਂ ਸਾਨੂੰ ਹੋਰ ਟੈਕਨੀਕਲ ਤੋਂ ਮਿਲੀ ਹੈ ਗੱਲ ਜੋ ਨਾਮ ਵਰਤੇ ਜਾ ਰਹੇ ਉਹ ਤੋਂ ਅਡਾ ਸ਼ੇਅਰ ਕੀਤਾ ਹੈ ਬਾਕੀ ਤੁਹਾਨੂੰ ਜਿਵੇਂ ਮੈਂ ਦੱਸਿਆ ਕਿ ਡੀਪਲੀ ਇਨਵੈਸਟੀਗੇਟ ਕਰ ਰਹੇ ਹਰ ਪਹਿਲੂ ਤੋਂ ਫੋਰੈਂਸਿਕ ਤੋਂ ਹੋਰ ਕਿ ਕਿਸੇ ਤਰ੍ਹਾਂ ਸਾਨੂੰ ਉਹਨਾਂ ਬਾਰੇ ਹੋਰ ਡਿਟੇਲ ਮਿਲ ਸਕੇ ਸੋ ਥੈਟ ਜਿਹੜੇ ਉਹਨਾਂ ਨੇ ਪਹਿਲਾਂ ਕੋਈ ਹੋਰ ਇਹਨਾਂ ਤੋਂ ਇਲਾਵਾ ਵੀ ਤਾਂ ਬੰਦੇ ਹੋ ਸਕਦੇ ਆ ਇਹਨਾਂ ਨੂੰ ਪਾਕਿਸਤਾਨੀ ਸਮੱਗਲਰ ਇੱਥੇ ਟੱਚ ਕਰ ਰਹੇ ਹੋਣ ਤੇ ਉਹਨਾਂ ਨੂੰ ਯੂਜ਼ ਕਰ ਰਹੇ ਹੋ ਸਭ ਡੈਕਟਰ ਦਾ ਪਤਾ ਲੱਗਣ ਕਿਹ ਨਾਲ ਕਰਦਾ ਉਹ ਅਜੇ ਗੱਲ ਨਹੀਂ ਹੈ ਚੱਲ ਰਹੀ ਹੈ ਇਹਨਾਂ ਨੇ ਮੈਸੇਜ ਹੈ ਜੇ ਵੇਟ ਕਰ ਰਹੇ ਸੀ ਜਿਹੜੇ ਇਹ ਪ੍ਰਤਾਪ ਵਗੈਰਾ ਨੇ ਨਾ ਜੀ ਪ੍ਰਤਾਪ ਵੀ ਕਾਫੀ ਹੰੜਿਆ ਹੋਇਆ ਬੰਦਾ ਹੈ ਇਸ ਕੰਮ 'ਚ ਫਿਰੋਜ਼ਪੁਰ ਤੋਂ ਆ ਕੇ ਇੱਥੇ ਰਹਿ ਰਿਹਾ ਤੇ ਆਮਨਾ ਆਪਣੇ ਰਿਸ਼ਤੇਦਾਰਾਂ ਕੋਲ ਬਹਾਨੇ ਨਾਲ ਰੁੱਕ ਕੇ ਤੇ ਇਹ ਕੰਮ ਕਰ ਰਿਹਾ ਸੀਗਾ ਥੈਂਕ ਯੂ ਜੀ